ਉਹ ਲੱਗ ਗਈ, ਲੱਗ ਗਈ, ਲੱਗ ਗਈ, ਲੱਗ ਗਈ। ਕੋਈ ਪੰਜ ਪਰਸੈਂਟ ਨਹੀਂ, ਕੋਈ ਦਸ ਪਰਸੈਂਟ ਨਹੀਂ, ਪੱਚੀ ਪਰਸੈਂਟ ਤੱਕ ਕੁੜਤੇ ਪਜਾਮੇ ਦੇ ਸੇਲ ਲੱਗ ਗਈ। ਉਹ ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਕੁੜਤੇ ਪਜਾਮੇ ਲੈ ਜਾਓ ਪੱਚੀ ਪਰਸੈਂਟ ਡਿਸਕਾਊਂਟ ਤੇ। ਉਹ ਜਿਹੜਾ ਦਿੰਦੇ ਸੀ ਸੱਤ ਸੌ ਰੁਪਏ ਦਾ ਕੁੜਤਾ ਪਜਾਮਾ, ਕਰਤਾ ਪੰਜ ਸੌ ਪੱਚੀ ਰੁਪਏ ਦਾ। ਉਹ ਜਿਹੜਾ ਦਿੰਦੇ ਸੀ ਨੌ ਸੌ ਰੁਪਏ ਦਾ ਕੁੜਤਾ ਪਜਾਮਾ, ਕਰਤਾ ਛੇ ਸੌ ਪੰਜਾਹ ਰੁਪਏ ਦਾ। ਕੁੜਤੇ ਪਜਾਮਿਆਂ ਤੇ ਬਾਘੇ ਪੁਰਾਣੇ ਲੱਗ ਗਈ ਪੱਚੀ ਪਰਸੈਂਟ ਡਿਸਕਾਊਂਟ ਸੇਲ।
ਭਾਜੀ ਕੱਲੇ ਕੁੜਤੇ ਪਜਾਮਿਆਂ ਤੇ ਨਹੀਂ, ਕੋਟ ਪੈਂਟ ਤੇ, ਸ਼ੇਰਵਾਨੀਆਂ ਤੇ, ਬਾਸਕਟਾਂ ਤੇ, ਸ਼ਰਟਾਂ ਤੇ, ਸਾਰਿਆਂ ਤੇ ਪੱਚੀ ਪਰਸੈਂਟ ਲੈਸ। ਚਾਹੇ ਸੀਆਰਾਮ ਦਾ, ਚਾਹੇ ਰੇਮੰਡ ਦਾ ਕੁੜਤਾ ਪਜਾਮਾ, ਚਾਹੇ ਪੇਪਰ ਕਾਟਨ ਦਾ ਕੁੜਤਾ ਪਜਾਮਾ, ਚਾਹੇ ਦੁਬਈ ਵਾਲਾ ਕੁੜਤਾ ਪਜਾਮਾ, ਇਹ ਤੇ ਵੀ ਪੱਚੀ ਪਰਸੈਂਟ ਲੈਸ ਲੱਗ ਗਈ, ਲੈਸ ਲੱਗ ਗਈ, ਲੈਸ ਲੱਗ ਗਈ।
ਉਹ ਦੇਖੋ, ਰੰਗ ਤੁਹਾਨੂੰ ਵਾਈਟ ਤਾਂ ਦੇਣੇ ਦੇਣੇ ਆ, ਜਿਹੜਾ ਮਰਜ਼ੀ ਲੈ ਜਾਓ ਰੰਗ। ਕਲਰਫੁਲ ਕੁੜਤੇ ਪਜਾਮੇ ਵੀ ਕਰਤੇ ਆਫ। ਵੱਡੇ ਵੱਡੇ ਬ੍ਰਾਂਡ ਲੈ ਜਾਓ, ਪੱਚੀ ਪਰਸੈਂਟ ਡਿਸਕਾਊਂਟ। ਹੁਣ ਬਾਜ਼ਾਰਾਂ 'ਚ ਆ ਕੇ ਲੁੱਟਾਂ ਨਾ ਕਰਾਓ, ਸਿੱਧੇ ਹੀ ਆ ਜਾਓ। ਓਏ ਆ ਜਾਓ, ਆ ਜਾਓ, ਆ ਜਾਓ, ਬਾਘੇ ਪੁਰਾਣੇ Matu Shree Dastar ਦੇ ਸਟੋਰ ਤੇ ਆ ਜਾਓ, ਕੁੜਤੇ ਪਜਾਮੇ ਲੈ ਜਾਓ ਫ੍ਰੀ ਦੇ ਪਾ। ਪਿੰਡਾਂ ਵਾਲੇ ਸਰਪੰਚ, ਪੰਚ, ਲੰਬੜਦਾਰ, ਕੌਂਸਲਰ ਸਾਰੇ ਹੀ ਖੁਸ਼ ਕਰਤੇ, ਪੱਚੀ ਪਰਸੈਂਟ ਆਫ।
ਆਜੋ ਆਜੋ ਆਜੋ, ਬੈਂਕ ਵਾਲੇ ਵੀ ਆਜੋ, ਟੀਚਰਾਂ ਵੀ ਆਜੋ, ਆਜੋ ਭਾਜੀ। ਸ਼ਰਟਾਂ ਪੈਂਟਾਂ ਤੇ ਵੀ ਲਾਤੀ ਪੱਚੀ ਪੱਚੀ ਪਰਸੈਂਟ ਆਫ। ਚਾਹੇ ਪਲੇਨ ਸ਼ਰਟਾਂ ਲੈਣੀਆਂ, ਚਾਹੇ ਚੈੱਕ ਸ਼ਰਟਾਂ ਲੈਣੀਆਂ, ਚਾਹੇ ਪ੍ਰਿੰਟਡ ਸ਼ਰਟਾਂ ਲੈਣੀਆਂ, ਇਹਨਾਂ ਤੇ ਵੀ ਪੱਚੀ ਪਰਸੈਂਟ ਆਫ। ਮਤਲਬ ਜਿਹੜੀ ਸੱਤ ਅੱਠ ਸੌ ਦੀ ਸ਼ਰਟ ਪੈਂਦੀ ਸੀ, ਉਹਦੇ ਤੇ ਵੀ ਪੱਚੀ ਪਰਸੈਂਟ, ਜਿਹੜੀ ਪੰਜ ਸੌ ਦੀ ਪੈਂਦੀ ਸੀ, ਉਹਦੇ ਤੇ ਵੀ ਪੱਚੀ ਪਰਸੈਂਟ।
ਓਏ ਇੱਧਰ ਆਓ, ਇੱਧਰ ਆਓ, ਸਵਾਦ ਤਾਂ ਤੁਹਾਨੂੰ ਅਸੀਂ ਹੁਣ ਦਵਾਂਗੇ। ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ ਟੂ ਪੀਸ ਕੋਟ ਪੈਂਟ ਦਸ ਦਸ ਹਜ਼ਾਰ ਰੁਪਏ ਦੇ, ਆ ਜਾਓ, ਲੈ ਜਾਓ। ਇਹ ਵੀ ਸਾਡੇ ਕੋਲੋਂ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਕੋਟ ਪੈਂਟ ਦਵਾਂਗੇ। ਇਹਦੇ ਉੱਤੇ ਵੀ ਵੱਡੀ ਆਫਰ। ਉਹ ਕਿਤੇ ਜਾ ਕੇ ਪਤਾ ਕਰੋ ਦਰਜੀ ਤੋਂ ਸਿਲਾਈ ਕਿੰਨੀ ਆ, ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਈਆ ਟੂ ਪੀਸ ਕੋਟ ਪੈਂਟ ਦੀ ਸਿਲਾਈ ਆ। ਅਸੀਂ ਦੇ ਰਹੇ ਹਾਂ ਸਿਰਫ ਉਨੱਤੀ ਸੌ ਪਚਾਨਵੇਂ 'ਚ ਟੂ ਪੀਸ ਕੋਟ ਪੈਂਟ ਸਿਲਾਈ ਕਰਕੇ ਥ੍ਰੀ।
ਤੇ ਥ੍ਰੀ ਪੀਸ ਦੇ ਰਹੇ ਆ ਸੈਂਤੀ ਸੌ ਸੱਠ ਚ ਸਲਾਈ ਕਰਕੇ। ਰੰਗਾਂ ਵਿੱਚ ਹੀ ਚੈੱਕ ਕਰ ਲਓ, ਲਾਈਟ ਕਲਰ ਬਣਾ ਲਓ, ਡਾਰਕ ਕਲਰ ਬਣਾ ਲਓ, ਜਿੰਨੇ ਮਰਜ਼ੀ ਰੰਗ ਬਣਾ ਲਓ, ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ ਚ ਵੱਡੀ ਆਫਰ ਭਾਜੀ। ਮੇਲਾ ਲੱਗ ਗਿਆ ਬਾਘੇ ਪੁਰਾਣੇ, ਬਹੁਤ ਵੱਡਾ ਮੇਲਾ ਲੱਗ ਗਿਆ। ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ ਤੇ ਵੱਡਾ ਮੇਲਾ, ਪੱਚੀ ਪਰਸੈਂਟ ਲੈਸ। ਚਾਹੇ ਤਿੰਨ ਸੌ ਪੰਦਰਾਂ ਵਾਲਾ ਕੱਪੜਾ ਲੈ ਲਓ, ਚਾਹੇ ਪੰਜ ਸੌ ਵਾਲਾ ਕੱਪੜਾ ਲੈ ਲਓ, ਹਰ ਇੱਕ ਤੇ ਪੱਚੀ ਪਰਸੈਂਟ ਲੈਸ।
ਉਹ ਬਾਈ ਜੀ, ਕੁੜਤੇ ਪਜਾਮੇ ਵੀ ਲੈ ਲੈ, ਕੋਟ ਪੈਂਟ ਵੀ ਲੈ ਲੈ, ਮੈਨੂੰ ਇਹ ਤਾਂ ਦੱਸੋ ਦਰਜੀ ਟੇਲਰ ਟੂਲਰ ਹੈਗੇ ਆਪਣੇ ਕੋਲ?
ਹੈਗੇ ਆ, ਹੈਗੇ ਆ, ਹੈਗੇ ਆ, ਇੱਥੇ ਹੀ ਹੈਗੇ ਆ। ਸਾਡੇ ਕੋਲ ਯੂਪੀ ਦੇ ਕਾਰੀਗਰ, ਸਾਡੇ ਕੋਲ ਮੁਕਤਸਰ ਦੇ ਕਾਰੀਗਰ ਕੁੜਤੇ ਪਜਾਮੇ ਟੌਪ ਕਲਾਸ ਦੇ ਸੀਂਦੇ ਆ, ਕੋਟ ਪੈਂਟ ਲਗਜ਼ਰੀ ਬਣਾਉਂਦੇ ਆ। ਟੂ ਪੀਸ ਕੋਟ ਪੈਂਟ ਦੀ ਸਮਾਈ ਚੈੱਕ ਕਰ ਲਓ, ਕੱਲੀ ਕੱਲੀ ਸਲਾਈ ਗਵਾਹੀ ਦਿੰਦੀ ਆ, ਚੀਕਾਂ ਮਾਰ ਮਾਰ ਕਹਿੰਦੀ ਆ ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ ਸਮਾਈ ਨਾ ਭਰੋ, ਨਾ ਭਰੋ, ਨਾ ਭਰੋ। ਦੋ ਹਜ਼ਾਰ ਪੰਜਾਹ ਰੁਪਏ ਸਮਾਈ ਟੂ ਪੀਸ ਦੀ, ਪੱਚੀ ਸੌ ਪੰਜਾਹ ਰੁਪਏ ਸਮਾਈ ਥ੍ਰੀ ਪੀਸ ਦੀ, ਛੇ ਸੌ ਰੁਪਿਆ ਕੁੜਤੇ ਪਜਾਮੇ ਸਵਾਈ, ਸ਼ੇਰਵਾਨੀ ਦੀ ਦੋ ਹਜ਼ਾਰ ਰੁਪਏ ਸਮਾਈ।
ਸੋ ਲਓ ਜੀ, ਵੱਡੇ ਫਾਇਦੇ, ਕੱਪੜਾ ਵੀ ਸਸਤਾ ਕਰਤਾ, ਕੁੜਤੇ ਪਜਾਮੇ ਕੋਟ ਪੈਂਟ ਸਿਲਾ ਲਓ। ਸਾਡੇ ਟੇਲਰ ਵੀ ਬੜੇ ਸਸਤੇ ਆ, ਸਾਡੀ ਆਪਣੀ ਫੈਕਟਰੀ ਆ। ਸਾਡੇ ਰੇਟ ਘੱਟ ਕਿਉਂ ਆ? ਕਿਉਂਕਿ ਕੱਪੜਾ ਵੀ ਅਸੀਂ ਲੈਂਦੇ ਆ ਬਲਕ ਦੇ ਵਿੱਚ, ਟਰੱਕਾਂ ਦੇ ਟਰੱਕ ਭਰ ਕੇ, ਕੱਪੜਾ ਵੀ ਸਸਤਾ ਦੇਵਾਂਗੇ।
ਸਾਡੀ ਫੈਕਟਰੀ ਲੱਗੀ ਟੇਲਰਾਂ ਦੀ ਤੇ ਤੁਹਾਨੂੰ ਅਸੀਂ ਸਿਲਾਈ ਵੀ ਸਸਤੀ ਦੇਵਾਂਗੇ। ਹੁਣ
ਦੇਖੋ ਜੀ, ਸਾਡੀ ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਆ ਅੱਠ ਕੁੜਤੇ ਪਜਾਮੇ ਆਪਾਂ ਫ੍ਰੀ ਦੇਣੇ, ਅੱਠ ਕੁੜਤੇ ਪਜਾਮੇ ਭਾਜੀ ਫ੍ਰੀ।
ਹੁਣੇ ਤੁਸੀਂ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ। ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, ਸਾਡੇ ਪਹਿਲੇ ਅੱਠ ਭੈਣਾਂ ਭਰਾਵਾਂ ਨੂੰ ਅੱਠ ਕੁੜਤੇ ਪਜਾਮੇ ਫ੍ਰੀ ਦੇਵਾਂਗੇ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰੋ, ਕਮੈਂਟ ਕਰੋ। ਅੱਠ ਕੁੜਤੇ ਪਜਾਮੇ ਤੁਹਾਡੇ ਐਡਰੈਸ ਤੇ ਅਸੀਂ ਭੇਜ ਦਿਆਂਗੇ। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਨਹੀਂ ਤੇ ਕਾਲ ਕਰ ਲਿਓ। ਕੈਮਰਾਮੈਨ ਆਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.